ਚੋਣਾਂ ਨੂੰ ਲੈ ਕੇ ਐਲਾਨ ਹੋਇਆ ਹੋਇਆ ਹੈ ਤੇ ਉੱਥੇ ਹੀ ਕਿਸਾਨ ਜਥੇਬੰਦੀਆਂ, ਸਿੱਖ ਜਥੇਬੰਦੀਆਂ ਦੋਵੇਂ ਹੀ ਜਿਹੜੀਆਂ ਸਰਕਾਰਾਂ ਦਾ ਪੂਰਨ ਤੌਰ ਤੇ ਵਿਰੋਧ ਕਰ ਰਹੀਆਂ ਨੇ ਤੇ ਬੰਦੀ ਸਿੰਘਾਂ ਦਾ ਮਸਲਾ ਤੇ ਦੂਜੇ ਪਾਸੇ ਕਿਸਾਨ ਜਥੇਬੰਦੀਆਂ ਨੂੰ ਲੈ ਕੇ ਜਿਹੜਾ ਹੱਲ ਨਹੀਂ ਹੋ ਰਿਹਾ, ਉਸ ਦੇ ਉੱਤੇ ਦੋਵੇਂ ਮਸਲਿਆਂ ਦੇ ਉੱਤੇ ਸਿਆਸਤ ਦੇ ਵਿੱਚ ਪੂਰਨ ਤੌਰ ਤੇ ਹਲਚਲ ਹੈ ਜਿਹੜੀ ਤੇਜ਼ ਹੋਈ ਹੋਈ ਹੈ। ਪੂਰਨ ਤੌਰ ਤੇ ਸਿਆਸਤ ਭਖੀ ਹੋਈ ਨਜ਼ਰ ਆ ਰਹੀ ਹੈ ਤੇ ਉੱਥੇ ਹੀ ਸਰਕਾਰਾਂ ਦੇ ਉੱਤੇ ਪਲਟਵਾਰ ਆ ਜਿਹੜੇ ਕਿ ਜਥੇਬੰਦੀਆਂ ਦੇ ਵੱਲੋਂ ਕੀਤੇ ਜਾ ਰਹੇ ਨੇ ਤੇ ਉਹਨਾਂ ਦੇ ਵੱਲੋਂ ਸਰਕਾਰਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ। ਤੇ ਬੰਦੀ ਸਿੰਘਾਂ ਨੂੰ ਲੈ ਕੇ ਕਿਹਾ ਜਾ ਰਿਹਾ ਹੈ ਕਿ ਕਾਫੀ ਲੰਮਾ ਸਮਾਂ ਹੋ ਗਿਆ, ਅਜੇ ਤੱਕ ਇਨਸਾਫ ਨਹੀਂ ਮਿਲਿਆ ਤੇ ਉੱਥੇ ਹੀ ਕਿਸਾਨ ਜਥੇਬੰਦੀਆਂ ਸ਼ੰਭੂ ਬਾਰਡਰ ਤੇ ਡਟੀਆਂ ਹੋਈਆਂ ਨੇ ਤੇ ਨਾ ਹੀ ਐਮਐਸਪੀ ਦੀ ਗੱਲ ਸਰਕਾਰ ਕਰ ਰਹੀ ਹੈ ਤੇ ਜਿਸ ਤੋਂ ਬਾਅਦ ਸਰਕਾਰਾਂ ਦੀ ਰਲੀ ਮਿਲੀ ਭੁਗਤ ਜਿਹੜੀ ਕਿ ਦਿਖਾਈ ਦੇ ਰਹੀ ਹੈ ਤੇ ਜਿਸ ਦੇ ਦੌਰਾਨ ਦੋਸ਼ ਵੀ ਲਗਾਏ ਜਾ ਰਹੇ ਨੇ ਤੇ ਉੱਥੇ ਹੀ ਇਸ ਗੱਲ ਦੇ ਉੱਤੇ ਜਥੇਬੰਦੀਆਂ ਜਿਹੜੀਆਂ ਭੜਕਦੀਆਂ ਹੋਈਆਂ ਸਰਕਾਰਾਂ ਤੇ ਨਜ਼ਰ ਆ ਰਹੀਆਂ ਨੇ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਜਥੇਬੰਦੀਆਂ ਦਾ ਹੋਰ ਕੀ ਕਹਿਣਾ।
ਸੋ ਤੁਹਾਨੂੰ ਸਮਾਂ ਰਹਿੰਦੇ ਹੋਏ ਕੋਈ ਜ਼ਰੂਰ ਸਿੱਖ ਕੌਮ ਬਾਰੇ ਫੈਸਲਾ ਲੈਣਾ ਚਾਹੀਦਾ ਹੈ। ਜਿੱਥੇ ਸਿੱਖ ਕੌਮ ਬਾਰੇ ਤੁਸੀਂ ਅਣਦੇਖਿਆ ਕਰ ਰਹੇ ਹੋ, ਉੱਥੇ ਕਿਸਾਨਾਂ ਨੂੰ ਵੀ ਅਣਦੇਖਿਆ ਕਰ ਰਹੇ ਹੋ। ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਸਾਡੇ ਕਿਸਾਨ ਵੀਰ ਬੈਠੇ ਨੇ। ਇਹ ਸਰਕਾਰਾਂ, ਭਾਵੇਂ ਹਰਿਆਣੇ ਦੀ ਸਰਕਾਰ ਹੋਵੇ, ਕੇਂਦਰ ਸਰਕਾਰ ਹੋਵੇ, ਪੰਜਾਬ ਸਰਕਾਰ ਵੀ ਵਿੱਚ ਹੈ, ਸਾਰਿਆਂ ਦੀ ਮਿਲੀ ਭੁਗਤ ਨਾਲ ਕਿਸਾਨਾਂ ਤੇ ਵੀ ਤਸ਼ੱਦਦ ਕੀਤਾ ਗਿਆ। ਸਾਡੇ ਨੌਜਵਾਨ ਫਿਰ ਸ਼ਹੀਦ ਕੀਤੇ ਗਏ ਗੋਲੀਆਂ ਮਾਰ ਕੇ, ਕਈ ਸਿੰਘਾਂ ਨੂੰ ਬੋਰੀਆਂ 'ਚ ਪਾ ਕੇ ਉਹਨਾਂ ਨੂੰ ਲਾਠੀਆਂ ਨਾਲ ਜਿੱਦਾਂ ਕੁੱਕੜੀਆਂ ਕੁੱਟੀ ਦੀਆਂ ਐਦਾਂ ਕੁੱਟਿਆ ਗਿਆ, ਕਈਆਂ ਦੀਆਂ ਅੱਖਾਂ ਚਲੇ ਗਈਆਂ, ਅੱਥਰੂ ਗੈਸ ਦੇ ਗੋਲੇ ਸੁੱਟੇ ਗਏ। ਸੋ ਦੋਨੇ ਹੀ ਮੋਰਚੇ, ਭਾਵੇਂ ਸਿੱਖ ਕੌਮ ਦਾ ਮੋਰਚਾ, ਪੰਥ ਦਾ ਮੋਰਚਾ ਏ, ਭਾਵੇਂ ਕਿਸਾਨਾਂ ਦਾ, ਮਜ਼ਦੂਰਾਂ ਦਾ, ਮੁਲਾਜ਼ਮਾਂ ਦਾ ਮੋਰਚਾ ਏ, ਦੋਨੇ ਮਜ਼ਦੂਰਾਂ ਦੇ ਇਹਨਾਂ ਮੋਰਚਿਆਂ ਨੂੰ ਦੋਨਾਂ ਨੂੰ ਮੁੱਖ ਰੱਖਦੇ ਹੋਏ ਸਾਰੀਆਂ ਜਥੇਬੰਦੀਆਂ ਪੂਰੀਆਂ ਜ਼ੋਰ ਸ਼ੋਰ ਨਾਲ ਤਤਪਰ ਹੋ ਚੁੱਕੀਆਂ ਹਨ। ਹੁਣ ਇਹਨਾਂ ਸਾਰੀਆਂ ਸਰਕਾਰਾਂ ਨੂੰ ਜਦੋਂ ਪਿੰਡਾਂ ਵਿੱਚ ਜਾਣਗੀਆਂ ਵੋਟਾਂ ਮੰਗਣ ਦੇ ਲਈ, ਅਸੀਂ ਇਕੱਲੇ ਇਕੱਲੀ ਪਾਰਟੀ ਨੂੰ, ਸਿਆਸੀ ਨੂੰ ਸਵਾਲ ਜਵਾਬ ਜ਼ਰੂਰ ਕਰਾਂਗੇ ਤੇ ਪੁੱਛਾਂਗੇ ਕਿ ਸਾਡੀ ਸਿੱਖ ਕੌਮ ਨਾਲ ਤੇ ਕਿਸਾਨਾਂ ਨਾਲ, ਮਜ਼ਦੂਰਾਂ ਨਾਲ, ਗਰੀਬ ਵਰਗ ਨਾਲ, ਮੁਲਾਜ਼ਮਾਂ ਨਾਲ ਧੱਕਾ ਕਿਉਂ ਕੀਤਾ ਜਾ ਰਿਹਾ? ਜੇ ਇਹੋ ਜਿਹਾ ਹਾਲ ਹੋਇਆ ਤਾਂ ਲੋਕ ਉਹ ਦਿਨ ਦੂਰ ਨਹੀਂ ਜਦੋਂ ਲੋਕ ਫੈਸਲਾ ਕਰ ਲੈਣਗੇ, ਇਹਨਾਂ ਲੋਕਾਂ ਨੂੰ ਕੋਈ ਮੂੰਹ ਨਹੀਂ ਲਾਊਗਾ, ਪਿੰਡਾਂ 'ਚ ਵੜਨ ਨਹੀਂ ਦਊਗਾ ਤੇ ਇਹਨਾਂ ਨੂੰ ਵੋਟ ਵੀ ਨਹੀਂ ਪਾਉਣਗੇ ਲੋਕ। ਫਿਰ ਇਹਨਾਂ ਨੂੰ ਸਮਝ ਆਵੇਗੀ ਕਿ ਲੋਕਾਂ ਦੀ ਜਿਹੜੀ ਵੋਟ ਦੀ ਸ਼ਕਤੀ ਉਹ ਕੀ ਹੁੰਦੀ ਹੈ। ਸੋ ਅਸੀਂ ਸਮਾਂ ਰਹਿੰਦੇ ਹੋਏ ਸਰਕਾਰਾਂ ਨੂੰ ਫਿਰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਮਾਂ ਰਹਿੰਦੇ ਹੋਏ ਸਿੰਘਾਂ ਦੀ ਰਿਹਾਈ ਕੀਤੀ ਜਾਵੇ। ਸੋ ਜਿਹੜੇ ਸਿੰਘ ਸਾਡੇ ਬਾਹਰ ਰਿਹਾਈ ਤੇ ਆਏ ਹੋਏ ਨੇ 3-3 ਮਹੀਨੇ ਵਾਸਤੇ, ਉਹਨਾਂ ਨੂੰ ਪੱਕੀ ਰਿਹਾਈ ਮਿਲੇ। ਸੋ ਸਾਡੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਬਾਕੀ ਸਾਰੀਆਂ ਜਥੇਬੰਦੀਆਂ ਨੂੰ, ਭਾਵੇਂ ਕਿਸਾਨ ਜਥੇਬੰਦੀਆਂ ਹਨ, ਭਾਵੇਂ ਸਮਾਜਿਕ ਜਥੇਬੰਦੀਆਂ ਹਨ, ਧਾਰਮਿਕ ਜਥੇਬੰਦੀਆਂ ਹਨ, ਉਹਨਾਂ ਨੂੰ ਬੇਨਤੀ ਹੈ ਕਿ 30 ਤਰੀਕ ਨੂੰ ਕੋਰਟ ਦੇ ਵਿੱਚ ਤਰੀਕ ਲੱਗੀ ਹੋਈ ਹੈ ਕੌਮੀ ਇਨਸਾਫ ਮੋਰਚੇ ਨੂੰ ਚੁਕਾਉਣ ਦੇ ਵਾਸਤੇ। ਸੋ ਉਹਦੇ ਵਾਸਤੇ ਸਾਰੇ ਜਥੇਬੰਦੀਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਸਾਰੇ ਜਥੇਬੰਦੀਆਂ ਵੱਧ ਤੋਂ ਵੱਧ ਆਪਣੇ ਮੈਂਬਰਾਂ ਨੂੰ ਲੈ ਕੇ 30 ਤਰੀਕ ਨੂੰ 9:30, 10 ਵਜੇ ਦੇ ਕਰੀਬ ਕੌਮੀ ਇਨਸਾਫ ਮੋਰਚਾ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਨਗਰ ਚੰਡੀਗੜ੍ਹ ਦੇ ਬਰੂਹਾ ਜਿੱਥੇ ਲੱਗਿਆ ਹੋਇਆ, ਪਹੁੰਚਣ ਦੀ ਜ਼ਰੂਰ ਕਿਰਪਾਲਤਾ ਕਰਨੀ ਹੈ। ਸੋ ਬਾਕੀ ਤੁਹਾਨੂੰ ਭਾਈ ਇੰਦਰਵੀਰ ਸਿੰਘ ਜੀ ਸਾਰਾ ਕੁਝ ਦੱਸਣਗੇ। ਅੱਜ ਸਾਡੀ ਲੋਕ ਹਿੱਤ ਮਿਸ਼ਨ BKU new Chandigarh Punjab ਦੀ ਟੀਮ ਆਪਣਾ ਕਾਫਲਾ ਲੈ ਕੇ ਪਹੁੰਚੀ ਸੀ, ਜਿਨ੍ਹਾਂ ਨੇ ਹਰ ਮਹੀਨੇ 28 ਤਰੀਕ ਦਾ ਫੈਸਲਾ ਕੀਤਾ ਹੈ ਕਿ 28 ਤਰੀਕ ਨੂੰ ਆਪਣਾ ਵੱਡਾ ਕਾਫਲਾ ਲੈ ਕੇ ਜ਼ਰੂਰ ਪਹੁੰਚਿਆ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਸਾਹਿਬ ਭਾਈ ਜਗਤਾਰ ਸਿੰਘ ਜੀ ਹਵਾਰਾ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜੋ ਇੱਕ ਕੌਮੀ ਇਨਸਾਫ ਮੋਰਚਾ ਪਿਛਲੇ ਸਾਲ 7 ਜਨਵਰੀ ਤੋਂ ਲੱਗਿਆ ਹੋਇਆ ਹੈ, ਉਹਦੇ ਵਿੱਚ ਅੱਜ ਲੋਕ ਹਿੱਤ ਮਿਸ਼ਨ ਦੀ ਪੂਰੀ ਟੀਮ ਭਾਈ ਸੁਖਦੇਵ ਸਿੰਘ ਜੀ ਦੀ ਕਮਾਨ ਹੇਠ ਇੱਥੇ ਪਹੁੰਚੀ ਹੈ। ਕੌਮੀ ਇਨਸਾਫ ਮੋਰਚੇ ਵੱਲੋਂ ਇਹਨਾਂ ਦਾ ਸਵਾਗਤ ਕੀਤਾ ਜਾਂਦਾ ਹੈ। ਸੰਗਤਾਂ ਦੇ ਚਰਨਾਂ 'ਚ ਦਾਸ ਵੱਲੋਂ ਇੱਕ ਬੇਨਤੀ ਹੈ, ਜੋ ਹਾਈ ਕੋਰਟ ਦੀ ਤਰੀਕ 30 ਪਈ ਹੋਈ ਹੈ, ਜੋ ਕਿ ਮੋਰਚਾ ਚੁਕਾਉਣ ਨੂੰ ਹਾਈ ਕੋਰਟ ਦਾ ਜੱਜ ਕਾਹਲਾ ਹੋਇਆ, ਬਿਨਾਂ ਸਾਨੂੰ ਸੁਣੇ, ਬਿਨਾਂ ਸਾਨੂੰ ਦੇਖੇ ਵੀ ਅਸੀਂ ਕਿਉਂ ਬੈਠੇ ਹਾਂ ਇੱਥੇ, ਕਿਸ ਲਈ ਬੈਠੇ ਹਾਂ, ਕਿਹੜੀ ਸਾਡੀ ਮੰਗ ਹੈ। ਨਾ ਸਾਡੀਆਂ ਮੰਗਾਂ ਸੁਣੀਆਂ, ਨਾ ਉਹਨਾਂ ਨੇ ਵਾਚੀਆਂ, ਪਰ ਇੱਕ ਪਾਸੇ ਆਰਡਰ ਕਰਤਾ ਵੀ ਇਹ ਮੋਰਚਾ ਚੱਕੋ।